ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੇਵਾ ਕਰਨ ਪਹੁੰਚੇ। ਸੋ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਗੱਲਬਾਤ ਕਰਕੇ ਦੱਸਿਆ ਕਿ ਅੱਜ ਮਹਾਪਵਿੱਤਰ ਸਥਾਨ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਸ੍ਰੀ ਬਹਾਦਰਗੜ੍ਹ ਸਾਹਿਬ ਮੈਂ ਪਹੁੰਚਿਆ ਤੇ ਸੰਗਤ ਵੀ ਬਹੁਤ ਵਧੀ ਹੋਈ ਹੈ। ਸ਼ਰਧਾ ਸਤਿਕਾਰ ਦੇ ਨਾਲ ਅਸੀਂ ਜੋ ਸ਼੍ਰੀ ਅਕਾਲ ਸਾਹਿਬਾਨਾਂ ਦੇ ਵੱਲੋਂ ਸਾਨੂੰ ਸੇਵਾ ਲੱਗੀ ਹੈ, ਉਹਦੇ ਲਈ ਅਸੀਂ ਸੇਵਾ ਕਰਨ ਦੇ ਲਈ ਅੱਜ ਇਸ ਗੁਰੂ ਘਰ ਦੇ ਵਿੱਚ ਨਿਮਾਣੇ ਸਿੱਖ ਵਜੋਂ ਜਥੇਦਾਰ ਸਾਹਿਬਾਨਾਂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਆਪਣੀ ਗਲਤੀਆਂ ਦਾ ਅਹਿਸਾਸ ਕਰਨ ਦੇ ਲਈ ਸੇਵਾ ਕਰਨ ਦੇ ਲਈ ਪੁੱਜੇ ਹਾਂ। Sri Darbar Sahib ਦੇ ਬਾਹਰ ਸੇਵਾ ਦੇ ਉੱਤੇ ਬੈਠੇ Sukhbir Badal ਤੇ ਹਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਸ਼ਡਿਊਲਸੀ ਤੌਰ ਤੇ ਹੋਣੀ ਚਾਹੀਦੀ ਹੈ।
Darbar Sahib ਸ੍ਰੀ amritsar ਸਾਹਿਬ ਦੇ ਮੁੱਖ ਗੇਟ ਦੇ ਬਾਹਰ ਸੇਵਾ ਕਰ ਰਹੇ Sukhbir Singh Badal ਤੇ ਜਿਹੜੀ ਫਾਇਰਿੰਗ ਦੀ ਘਟਨਾ, ਇਹ ਬਹੁਤ ਹੀ ਦੁਖਦਾਈ ਵੀ ਆ, ਨਿੰਦਣ ਵਾਲੀ ਵੀ ਆ। ਵੈਸੇ ਤਾਂ ਕਿਸੇ ਥਾਂ ਤੇ ਇਹ ਘਟਨਾ ਨਹੀਂ ਵਾਪਰਨੀ ਚਾਹੀਦੀ, ਪਰ ਜਦੋਂ ਐਸੇ ਪਵਿੱਤਰ ਸਥਾਨ ਤੇ ਸੇਵਾ ਕਰ ਰਹੇ ਵਿਅਕਤੀ ਤੇ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿਆਦਾ ਦੁੱਖ ਵੀ ਹੁੰਦਾ ਤੇ ਸਵਾਲ ਵੀ ਕਈ ਖੜੇ ਹੁੰਦੇ ਨੇ। ਸਰਕਾਰ ਦੀ ਲਾਅ ਐਂਡ ਆਰਡਰ ਦੀ ਜਿਹੜੀ ਮਸ਼ੀਨਰੀ ਆ ਬੁਰੀ ਤਰ੍ਹਾਂ ਕਲੈਪਸ ਹੋ ਗਈ ਆ, ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋ ਗਿਆ, ਸਿਕਿਉਰਿਟੀ ਬਰੀਚ ਹੋਈ ਆ। ਇਹਦੀ ਜਾਂਚ ਹੋਣੀ ਚਾਹੀਦੀ ਆ, ਜੁਡੀਸ਼ਰੀ ਜਾਂਚ ਹੋਵੇ, ਇਹਦੇ ਪਿੱਛੇ ਕੌਣ ਹੈ, ਕਿਹਦਾ ਹੱਥ ਆ, ਕਿਉਂ ਹੋਈ ਆ, ਤਾਂ ਕਿ ਇਸ ਕਿਸਮ ਦੀਆਂ ਘਟਨਾਵਾਂ ਮੁੜ ਕੇ ਨਾ ਵਾਪਰਨ। ਔਰ ਗੁਰੂ ਦਾ ਸ਼ੁਕਰਾਨਾ ਵੀ ਕਰਦੇ ਆ ਕਿ ਉਹਨਾਂ ਦੀ ਜਿਹੜੀ ਉਹ ਸੇਫ ਐਂਡ ਸਾਊਂਡ ਨੇ ਬਿਲਕੁਲ, ਔਰ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਵੀ ਕਰਦੇ ਆ ਔਰ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਇਹੀ ਦੁਆਵਾਂ ਤੇ।